ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਦਿਆਲ ਸਿੰਘ ਹੈ ਜੀ। ਮੈਂ ਆਮ ਆਦਮੀ ਪਾਰਟੀ ਤੋਂ ਪਿੰਡ ਭੈਲਾਂ ਤੋਂ ਪ੍ਰਧਾਨ ਹਾਂ ਜੀ।
ਅੱਛਾ ਗੁਰਦਿਆਲ ਸਿੰਘ ਜੀ, ਇੱਕ ਨਾ ਵੀਡੀਓ ਵਾਇਰਲ ਹੋ ਰਹੀ, ਤੁਹਾਡਾ ਪੰਪ ਆ ਤੇ ਉੱਥੇ ਇੱਕ ਕਰਿੰਦੇ ਨੂੰ ਬੰਨਿਆ ਹੋਇਆ ਤੇ ਕਿਹਾ ਜਾ ਰਿਹਾ ਕਿ ਇਹਨੇ ਲੁੱਟ ਕੀਤੀ ਪੰਪ ਤੇ, ਕੀ ਸਾਰਾ ਮਾਮਲਾ?
ਵੀਰ ਜੀ, ਮੇਰਾ ਪੈਟਰੋਲ ਬਾਲਾ ਜੀ ਕਿਸਾਨ ਸੇਵਾ ਕੇਂਦਰ ਪਿੰਡ ਭੈਲ ਢਾਏ ਵਾਲੇ ਤੋਂ ਮੈਂ ਤਕਰੀਬਨ 7 ਵਜੇ ਸ਼ਾਮ ਦੇ ਟਾਈਮ ਤੇ ਦੋ ਲੜਕੇ ਆਏ ਆ ਜਿਨ੍ਹਾਂ ਦੇ ਮੂੰਹ ਬੱਧੇ ਹੋਏ ਸੀ। ਤਾਂ ਮੇਰਾ ਲੜਕਾ ਜੋ ਆ, ਜਿਹੜਾ ਪੰਪ ਦੇ ਉੱਤੇ ਸੇਲ ਕਰਦਾ ਸੇਵਕ ਸਿੰਘ ਕਲੇਰਾਂ ਤੋਂ, ਉਹਨੂੰ ਆ ਕੇ ਤੇ ਇਹਨਾਂ ਨੇ ਕੀ ਕੀਤਾ ਹੈ ਕਿ ਪਹਿਲਾਂ ਤਾਂ ਮੋਟਰਸਾਈਕਲ 'ਚ ਪੈਟਰੋਲ ਪਵਾਇਆ, ਫਿਰ ਬੋਤਲ ਦੇ ਵਿੱਚ ਪੈਟਰੋਲ ਪਵਾਇਆ। ਉਹ 'ਚ ਪਾਉਣ ਤੋਂ ਬਾਅਦ ਕਹਿੰਦੇ ਨਹੀਂ, ਪੈਟਰੋਲ ਨਹੀਂ ਪਾਉਣਾ ਅਸੀਂ ਡੀਜ਼ਲ ਪਾਉਣਾ ਸੀ। ਜਦੋਂ ਡੀਜ਼ਲ ਪਾਉਣ ਦੀ ਗੱਲ ਕਹੀ, ਕਹਿੰਦਾ ਤੁਸੀਂ ਪਹਿਲਾਂ ਪੈਟਰੋਲ ਕਿਹਾ ਹੈ ਤੇ ਤੁਸੀਂ ਹੁਣ ਡੀਜ਼ਲ ਕਹਿ ਰਹੇ ਜੋ। ਤੇ ਓਨੇ ਚਿਰ ਨੂੰ ਉਹ ਦੂਸਰੇ ਗਾਹਕ ਨੂੰ ਦੇਖਣ ਲੱਗਾ, ਗੱਡੀ ਇੱਕ ਟਰੱਕ ਆਇਆ ਸੀ, ਉਹ 'ਚ ਤੇਲ ਪਾਉਣਾ, ਉਹ ਟਰੱਕ ਲਵਾਉਣ ਲੱਗ ਪਿਆ। ਜਿੰਨੇ ਚਿਰ ਨੂੰ ਪਿੱਛੇ ਮੁੜ ਕੇ ਉਹਨੇ ਟਰੱਕ ਨੂੰ ਲਵਾਉਣ ਲੱਗਾ ਤਾਂ ਜੋ ਉਹਦੇ ਵਿੱਚ ਹੱਥ ਦੇ ਵਿੱਚ 2,500 ਰੁਪਈਆ ਸੀ, ਉਹ ਛਿਣ ਕੇ ਤੇ ਮੋਟਰਸਾਈਕਲ ਉਹਨਾਂ ਭਜਾ ਲਿਆ ਇੱਥੋਂ ਪੰਪ ਦੇ ਉੱਤੋਂ। ਜਿਸ ਤਰ੍ਹਾਂ ਭਜਾਇਆ ਤੇ ਅਗਲੀ ਸਾਈਡ ਤੋਂ ਮੇਰਾ ਬ੍ਰਦਰ ਆ ਰਿਹਾ ਸੀ ਲੜਕੇ ਨੂੰ ਵਾਕ ਕਰਦਾ, ਤਾਂ ਲੜਕੇ ਨੇ ਨਾਲ ਹੀ ਮੇਰਾ ਘਰ ਹੈ, ਬਿਲਕੁਲ ਨਾਲ ਪੰਪ ਤੇ ਲੱਗਦਾ, ਤਾਂ ਉਹਨੇ ਆਵਾਜ਼ ਮਾਰੀ ਕਿ ਆਪਣੇ ਕੋਲ ਪੈਸੇ ਖੋਹ ਕੇ ਤੇ ਆ ਮੋਟਰਸਾਈਕਲ ਲੜਕੇ ਭਜਾ ਲਏ, ਇਹਨਾਂ ਨੂੰ ਰੋਕੋ। ਉਹਨਾਂ ਭੱਜ ਕੇ ਪਿੱਛੇ ਵਾਲਾ ਜਿਹੜਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ ਤਾਂ ਉਹਨੂੰ ਪਿੱਛੋਂ ਖਿੱਚ ਲਿਆ ਤੇ ਦੂਸਰਾ ਲੜਕਾ ਜੀ ਉਹ ਫਰਾਰ ਹੋ ਗਿਆ। ਤਾਂ ਉਸ ਨੂੰ ਅਸੀਂ ਇਸ ਜਗ੍ਹਾ ਦੇ ਉੱਤੇ ਆਪਣਾ ਰੱਖਣ ਤੋਂ ਬਾਅਦ ਤੇ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕਰ ਦਿੱਤਾ ਜੀ।
ਕਿਸ ਤਰ੍ਹਾਂ ਦੇਖਦੇ ਜੋ ਲਗਾਤਾਰ ਘਟਨਾਵਾਂ ਵਾਪਰੀਆਂ ਨੇ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਘਟਨਾ ਬਹੁਤ ਜ਼ਿਆਦੀਆਂ ਵਰਤ ਰਹੀਆਂ ਨੇ। ਜਿਸ ਤਰ੍ਹਾਂ ਕਿ ਇਹ ਲੜਕਾ ਅਸੀਂ ਫੜਿਆ ਸੀ ਤੇ ਇਹਦਾ ਮੇਰੇ ਕੋਲ ਸਵੇਰੇ ਮਾਂ ਪਿਓ ਵੀ ਆ ਗਿਆ ਸੀ। ਉਸ ਪਿਓ ਦੀ ਵੀ ਉਸ ਲੜਕੇ ਨੇ ਲੱਤ ਤੋੜੀ ਹੋਈ ਹੈ ਤੇ ਮਾਂ ਦਾ ਵੀ ਪਿੱਛੋਂ ਉਹਨੇ ਬਾਂਹ ਤੋੜੀ ਹੋਈ ਹੈ। ਤਾਂ ਬੜਾ ਦੁਖੀ ਪਰਿਵਾਰ ਸੀ। ਉਹ ਮੇਰੇ ਕੋਲ ਵੀ ਆ ਕੇ ਸਵੇਰ ਦੇ ਟਾਈਮ ਉਹ ਆ ਕੇ ਗਿਆ ਵੀ ਅਸੀਂ ਦੱਸੋ ਕਿੱਧਰ ਜਾਈਏ, ਸਾਨੂੰ ਕੋਈ ਸਮਝ ਨਹੀਂ ਆਉਂਦੀ। ਤੋ ਮੇਰੀ ਪ੍ਰਸ਼ਾਸਨ ਅੱਗੇ ਵੀ ਤੇ ਰਿਕੁਐਸਟ ਹੈ ਇਹੀ ਸਾਰਿਆਂ ਅੱਗੇ ਤੇ ਜਨਤਾ ਅੱਗੇ ਵੀ ਰਿਕੁਐਸਟ ਹੈ ਕਿ ਆਪਾਂ ਸਾਰਾ ਪੁਲਿਸ ਪ੍ਰਸ਼ਾਸਨ ਦਾ ਥੋੜ੍ਹਾ ਸਾਥ ਦਈਏ, ਜੋ ਨਸ਼ਿਆਂ ਨੂੰ ਆਪਾਂ ਠੱਲ ਪੈ ਸਕੇ।
ਜੀ ਕੀ ਨਾਂ ਤੁਹਾਡਾ ਜੀ?
ਮੇਜਰ ਸਿੰਘ ਜੀ।
ਮੇਜਰ ਸਿੰਘ ਜੀ, ਕੀ ਘਟਨਾ ਹੋਈ ਸਾਰੀ ਜਿਹੜੀ ਰਾਤ?
ਰਾਤ ਜੀ ਦੋ ਬੰਦੇ ਆਏ ਸਾਡੇ ਕੋਲ ਤੇਲ ਪਾਉਣ ਤੇ ਉਹਨਾਂ ਨੇ ਮੂੰਹ ਬੱਧੇ ਹੋਏ ਸੀਗੇ ਤੇ ਇੱਕ ਉਹਨਾਂ ਨੇ ਬੋਤਲ ਲਿਆਂਦੀ ਨਾਲ ਤੇ ਨਾਲ ਮੋਟਰਸਾਈਕਲ 'ਚ ਤੇਲ ਪਾਇਆ। ਮੋਟਰਸਾਈਕਲ 'ਚ ਪਾਤਾ, ਬੋਤਲ 'ਚ ਪਾਉਣ ਲੱਗੇ ਤੇਲ ਤੇ ਅਸੀਂ ਕਿਹਾ ਵੀ ਕਦੀ ਆਖਣ ਪੈਟਰੋਲ ਪਾਉਣਾ, ਕਦੀ ਆਖਣ ਡੀਜ਼ਲ ਪਾਉਣਾ। ਅਸੀਂ ਪੈਟਰੋਲ ਪਾਤਾ ਉਹਦੇ ਵਿੱਚ ਸਾਡੇ ਕੋਲ ਪਵਾ ਕੇ ਤੇ ਨਾਲ ਹੀ ਬਾਅਦ ਵਿੱਚ ਗੱਡੀ ਆ ਗਈ ਉੱਥੇ। ਅਸੀਂ ਗੱਡੀ ਵੱਲ ਨੂੰ ਹੋ ਗਏ ਤੇਲ ਪਾਉਣਾ ਤੇ ਅਸੀਂ ਕਿਹਾ ਪੈਸੇ ਦਿਓ ਤੇ ਉਹਨਾਂ ਨੇ ਜੀ ਸਾਡੇ ਨਾਲ ਹੱਥ ਵਿੱਚ ਪੈਸੇ, ਸਾਨੂੰ ਝਪਟਾ ਮਾਰਿਆ ਤੇ ਨਾਲ ਪੈਸੇ ਖੋਹ ਕੇ ਭੱਜ ਗਏ, ਨਾਲ ਹੀ ਤੇਲ ਲੈ ਕੇ ਭੱਜ ਗਏ। ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉੱਧਰੋਂ ਅੱਗੇ ਸਾਡੇ ਮਾਲਕ ਆਉਂਦੇ ਸੀਗੇ। ਅਸੀਂ ਉਹਨਾਂ ਨੂੰ ਆਵਾਜ਼ ਮਾਰੀ ਕਿ ਭਾਜੀ ਇਹਨਾਂ ਨੂੰ ਫੜਿਓ ਤੇ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਸੀ। ਹਾਂਜੀ।
ਕਿਸ ਤਰ੍ਹਾਂ ਵੇਖਦੇ ਜੋ ਲਗਾਤਾਰ ਪੰਪਾਂ ਤੇ ਲੁੱਟਾਂ ਦੀਆਂ, ਖੋਹਾਂ ਦੀਆਂ ਘਟਨਾ ਹੁੰਦੀਆਂ ਨੇ, ਕੀ ਕਹਿਣਾ ਚਾਹੋਗੇ?
ਇਹ ਲੁੱਟਾਂ ਖੋਹਾਂ ਦੀਆਂ ਘਟਨਾ ਤੇ ਹੋਣ ਡਈਆਂ ਜੀ, ਚਾਹੀਦੀ ਆ ਸਿਕਿਉਰਿਟੀ, ਨਾਲ ਸਾਡੀ ਵੀ ਸੇਫਟੀ ਆ। ਹੋ ਸਕਦਾ ਉਹਨਾਂ ਕੋਲ ਜਿਸ ਤਰ੍ਹਾਂ ਪਿਸਟਲ ਸੀਗਾ, ਹੋ ਸਕਦਾ ਸਾਨੂੰ ਵੀ ਗੋਲੀ ਮਾਰ ਦੇ, ਸਾਡੀ ਵੀ ਸਿਕਿਉਰਿਟੀ ਚਾਹੀਦੀ ਆ ਜੀ ਇਹਦੇ।
ਇਹਨਾਂ ਨੂੰ ਆਪਾਂ ਨੇ ਉੱਥੇ ਪੁਲਿਸ ਪ੍ਰਸ਼ਾਸਨ ਨੂੰ ਭੇਜਤਾ ਸੀ, ਮੌਕੇ 'ਤੇ ਮੁਲਾਜ਼ਮ ਗਏ ਸੀ, ਉਹਨਾਂ ਨੂੰ ਲਿਆਂਦਾ ਸੀ। ਮੁੜ ਕੇ ਉਹਨਾਂ ਕਹਿ ਤੇ ਉਹ ਬੰਦੇ ਨੂੰ, ਜਿਹੜਾ ਪਿੰਡ ਦਾ ਹੀ ਬੰਦਾ ਸੀ, ਉਹਨਾਂ ਕਹਿ ਤੇ ਉਹਦਾ ਹਵਾਲੇ ਕਰਤਾ ਸੀ। ਜਿਹੜਾ ਦੂਜਾ ਦੋਸ਼ੀ, ਦੂਜਾ ਬੰਦਾ ਸੀ, ਉਹ 'ਤੇ ਰੇਡ।